ਮੈਡਮ ਨਿਕਲਿਆ, ਟਾਈਮ ਹੋ ਗਿਆ, ਤਿਆਰ ਨਹੀਂ ਹੋਈ ਅਜੇ?
ਬਸ ਬਸ, ਆ ਵੇਖੋ ਜੀ, ਹੋ ਗਈ ਹੋ ਗਈ, ਸਾਰਾ ਕੰਮ ਤੇ ਕਰ ਲਿਆ। ਪੰਜ ਵਜੇ ਦੀ ਉੱਠ ਕੇ ਸਾਰਾ ਕੰਮ ਕਰਨ ਡਈ ਸੀ ਮੈਂ।
ਪਰ
ਮੈਂ ਤਾਂ ਸਾਰਾ ਕੁਝ ਤਿਆਰ ਕਰ ਲਿਆ।
ਪ੍ਰਾਹੁਣੇ ਆਉਣ ਵਾਲੇ ਆ ਤੇ ਆਪਾਂ ਤੇ ਆਪ ਨਹੀਂ ਤਿਆਰ ਤੇ ਅਗਲਿਆਂ ਨੂੰ ਫਿਰ ਕਿੱਦਾਂ?
ਲੈ, ਅੱਜ ਤੱਕ ਕਮਾਲ ਕਰਤਾ ਜੇ ਹੈ।
ਕਮਾਲ ਹੀ ਹੋਣਾ ਸੀ।
ਅੱਜ ਤਾਂ ਦੋਵਾਂ ਜੀਆਂ ਨੇ ਆਪਾਂ ਮੈਚਿੰਗ ਮੈਚਿੰਗ ਪਾਈ ਆ।
ਉਹ ਤੇ ਸ਼ੁਰੂ ਤੋਂ ਇਹੋ ਕੰਮ ਹੀ ਕਰਦੇ ਰਹੇ, ਹੁਣ ਵੀ ਕਰ ਦਿੱਤਾ।
ਚੱਲ ਆ ਕੁੜਤਾ ਪਜਾਮਾ ਗਲੋਂ ਲਾਇਆ ਹੈ, ਆ ਕਿੱਡੇ ਸੋਹਣੇ ਲੱਗਣ ਡੇ ਜੇ। ਬਸ ਜੂੰ ਡਿਊਟੀ ਤੇ ਜਾਣਾ ਛੱਡਿਆ ਨਾ, ਕੁੜਤਾ ਪਜਾਮਾ ਫੜ ਛੱਡਿਆ ਤੁਸੀਂ, ਕਿੱਡੇ ਸੋਹਣੇ ਲੱਗਣ ਡਏ ਜੇ।
ਕੁੜਤਾ ਪਜਾਮਾ ਪਾ ਲਾ ਹੁਣ।
ਨਾ ਨਾ,
ਚੱਲ ਆਓ ਗਾਂਹ ਬੈਠੀ ਆ ਉੱਥੇ ਤੇ ਵੇਖੋ ਕੀ ਕੁਛ ਕਰਨ ਵਾਲਾ ਵਾ ਤੇ ਕਰਾਓ ਅੱਗੇ।
ਵੇਖ ਲਓ, ਪੁੱਤ ਦੇ ਵਿਆਹ ਦਾ ਚਾਅ ਹੀ ਅਲੱਗ ਹੁੰਦਾ ਹੈ। ਤੇ ਅੱਜ ਆਪਣਾ ਚਿਹਰਾ ਵੇਖੋ ਤੇ ਮੇਰਾ ਚਿਹਰਾ ਵੇਖੋ।
ਬਿਲਕੁਲ ਬਿਲਕੁਲ ਬਿਲਕੁਲ।
ਅਗਲੀ ਗੱਲ ਸੁਣੋ ਸਰਦਾਰ ਜੀ, ਮੈਂ ਨਾ ਨਾਲੇ ਕਿਰਨ ਦੀ ਮੰਮੀ ਨਾਲ ਗੱਲ ਕੀਤੀ ਸੀ ਤੇ ਮੈਂ ਉਹਨਾਂ ਨੂੰ ਕਿਹਾ ਕਿ ਬੇਟੀ ਨੂੰ ਵੀ ਨਾਲ ਲੈ ਆਇਓ।
ਹਾਂ, ਹੈਂ?
ਹਾਂਜੀ, ਉਹ ਕਹਿੰਦੇ ਸੀ ਭਾਜੀ ਨੂੰ ਪੁੱਛ ਕੇ ਤੇ ਫਿਰ ਮੈਂ ਦੱਸਾਂਗੀ ਲੈ ਕੇ ਆਣਾ ਕਿ ਨਹੀਂ ਲੈ ਕੇ ਆਣਾ।
ਨਹੀਂ ਤੇ ਉਹ ਬੇਟੀ ਆ ਰਹੀ ਆ ਘਰੇ ਤੇ ਆਪਣਾ ਪ੍ਰਬੰਧ ਹੈਗਾ ਵਾ?
ਮੈਨੂੰ ਤਾਂ ਐਸੇ ਗੱਲੋਂ ਤੇ ਡਰ ਲੱਗਣ ਡਿਆ। ਮੰਮੀ ਉਹਦੀ ਨੇ ਤੇ ਕਹਿ ਦਿੱਤਾ ਕਿ ਸਾਨੂੰ ਸਾਰਾ ਕੁਝ ਠੀਕ ਹੈਗਾ, ਪਰ ਫਿਰ ਵੀ ਪਤਾ ਨਹੀਂ ਕਿਉਂ ਉਹ ਦਬੀ ਦਬੀ ਗੱਲ 'ਚ ਆਵਾਜ਼ ਕਰਨ ਗੱਲ ਕਰਨ ਡਏ ਸੀ। ਅੱਛਾ ਛੱਡੋ, ਸਾਰਾ ਕੁਝ ਪਸੰਦ ਹੀ ਹੋਣਾ, ਜੇ ਸਾਨੂੰ ਪਸੰਦ ਹੈ ਤਾਂ ਉਹਨਾਂ ਨੂੰ ਪਸੰਦ ਹੋਣਾ।
ਨਹੀਂ, ਤੁਸੀਂ ਐਂ ਕਰੋ ਵੀ ਕਰੋ ਸ਼ਾਪ ਤੇ ਫੋਨ ਤੇ ਜੋ ਜੋ ਚਾਹੀਦਾ ਨਾ ਕੋਈ ਆਉਣ ਦਿਓ ਘਰੇ ਆ ਆਵੇ। ਤੇ ਪਹਿਲੀ ਵਾਰੀ ਕੁੜੀ ਆਉਣ ਡਈ ਆ, ਹਜੇ ਵਿਆਹ ਤੋਂ ਪਹਿਲੇ ਹੀ ਆਉਣ ਡਈ ਆ, ਤੇ ਆਪਾਂ ਉਹਨੂੰ ਘੱਟੋ ਘੱਟ ਸਗਨ ਸੁਗਨ ਤੇ ਦੇ ਕੇ ਤੋਰਨਾ ਹੀ ਬਣਦਾ ਹੈ ਨਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਮੈਂ ਸੂਟ ਲੈ ਕੇ ਪਹਿਲਾਂ ਤੇ ਰੱਖੇ ਹੋਏ ਆ, ਕੱਢ ਕੇ ਕੁੜੀ ਨੂੰ ਸੂਟ ਦੇ ਦੇਵਾਂਗੇ।
ਹਾਂ,
ਦੂਜੀ ਗੱਲ ਵੇਖੋ, ਆਪਣੇ ਪੁੱਤ ਨੇ ਕਿੰਨਾ ਸੋਹਣਾ ਘਰ ਬਣਾਤਾ। ਅੱਗੇ ਤੇ ਮੇਰਾ ਢਾਂਚਾ ਹੀ ਸੀ ਤੇ ਹੁਣ ਇਹ ਕਿੱਡਾ ਸੋਹਣਾ ਸ਼ੀਟਾਂ ਸ਼ੂਟਾਂ ਲਵਾ ਕੇ ਸੋਹਣਾ ਕਰਤਾ ਉਹਨੇ।
ਬਿਲਕੁਲ ਬਿਲਕੁਲ ਬਿਲਕੁਲ। ਉਹ ਤੇ ਬੜੀ ਚਿੰਤਾ ਵਿੱਚ ਸੀ। ਮੈਂ ਕਿਹਾ ਓਏ ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਆ, ਤੇ ਪਰਵਾਹ ਨਾ ਕਰ, ਕੋਈ ਗੱਲ ਨਹੀਂ ਆ।
ਹਾਂ ਚਲੋ ਹੁਣ ਮੈਂ ਵੇਖਾਂ ਰਸੋਈ ਦਾ ਥੋੜਾ ਵੇਖਾਂ।
ਮੈਂ ਹਾਂ ਹਾਂ ਆਓ, ਜੋ ਵੇਖਣ ਵਾਲਾ ਕੰਮ ਕਰੋ।
ਉਹ ਤਾਂ ਹਜੇ ਸੜ ਜਾਣੀਆਂ ਬਾਰੀਆਂ ਨਹੀਂ ਮੈਨੂੰ ਖੁੱਲਣ ਦੀ ਜਾਚ ਆਂਦੀ, ਉਹ ਮਾੜੀ ਜੀ ਖੋਲਦੀ ਤੇ ਐ ਭੱਜੀਆਂ ਆਂਦੀਆਂ ਬਾਹਰ।
ਉਹ ਕੋਈ ਨਹੀਂ ਕੋਈ ਨਹੀਂ, ਆਓ ਆਓ, ਹੌਲੀ ਹੌਲੀ ਆਪਣਾ ਸਭ ਕੁਝ ਹੋ ਜਾਣਾ, ਆ ਜਾਓ।
ਆ ਵੇਖਾਂ ਮੈਂ ਵੇਖਾਂ। ਹਾਂਜੀ ਭੈਣ ਜੀ, ਤੁਸੀਂ ਨਾ ਦਵਾ ਦਵਾ ਭਾਂਡੇ ਸਾਰੇ ਸੈੱਟ ਕਰ ਲਓ, ਠੀਕ ਹੈ? ਮੇਰੀ ਗੱਲ ਸੁਣੋ, ਆ ਮੇਰੇ ਪੁੱਤ ਨੇ ਰਸੋਈ ਬਣਾਈ ਸੋਹਣੀ ਹੈ ਨਾ? ਵੇਖ ਲਓ ਕਿੱਡੀ ਸੋਹਣੀ ਰਸੋਈ ਬਣਾਤੀ ਮੇਰੇ ਮੁੰਡੇ ਨੇ। ਮੇਰਾ ਮੁੰਡਾ ਕਹਿੰਦਾ ਸੀ ਆਖੇ ਸਾਰਾ ਕੁਝ ਬਾਜ਼ਾਰੋਂ ਲੈ ਕੇ ਆਣਾ। ਮੈਂ ਕਿਹਾ ਤੂੰ ਫਿਕਰ ਨਾ ਕਰ, ਆਪਣੀ ਮਾਂ ਹੁੰਦਿਆਂ। ਮੈਨੂੰ ਤਾਂ ਲੈ ਨਾ ਵੇ, ਕੱਚੀ ਹੈ ਗਈ ਅਜੇ, ਖਾਵੀਂ ਨਾ ਤੂੰ।
ਖਾ ਲਾ।
ਇੱਧਰ ਵੇਖ, ਇੱਧਰ ਵੇਖ, ਆ ਵੇਖ, ਤੂੰ ਮੈਨੂੰ ਕਹਿਣ ਡਿਆ ਸੀ ਨਾ ਕਿ ਕਿਰਨ ਨੂੰ ਦਾਲ ਮੱਖਣੀ ਬੜੀ ਪਸੰਦ ਆ, ਤੇ ਮੈਂ ਬਣਾ ਲਈ ਆ। ਮੱਖਣ ਉਦੋਂ ਪਾ ਦਾਂਗੇ।
ਵੇਖ ਲਓ, ਤੁਸੀਂ ਆਂਦੇ ਸੀ ਕੰਮ ਮੁੱਕਣਾ ਨਹੀਂ, ਦੋ ਦਿਨਾਂ 'ਚ ਸਾਰਾ ਕੰਮ ਨਿਬੜ ਗਿਆ ਜੇ।
ਸਹੀ ਗੱਲ ਆ। ਤੇ ਮੁੱਕਿਆ ਪਤਾ ਕਿਉਂ ਆ?
ਹੂੰ।
ਕਿਉਂਕਿ ਤੈਨੂੰ ਵਿਆਹ ਦੀ ਕਾਹਲੀ ਆ, ਐਸ ਕਰਕੇ ਮੁੱਕਿਆ। ਜੇ ਤੈਨੂੰ ਵਿਆਹ ਦੀ ਕਾਹਲੀ ਨਾ ਨਾ ਹੁੰਦੀ ਤੇ ਫਿਰ ਪਿਓ ਦੇ ਪੁੱਤਰ ਤੂੰ ਵੀ ਕੰਮ ਜਿਹੜਾ ਦੋ ਦਿਨਾਂ 'ਚ ਮੁਕਾਏ, ਮਹੀਨੇ ਨੂੰ ਮੁਕਾਣਾ ਸੀ।
ਵਿਆਹ ਤੇ ਮੈਂ
ਹੁਣ ਤੂੰ ਆਪ ਸਿਰ ਤੇ ਬੈਠਾ ਰਿਹਾ ਹੈ।
ਉਹਨਾਂ ਦਸਾਂ ਮਿੰਟਾਂ 'ਚ ਆ ਜਾਣਾ ਜੇ।
ਆਂਡੇ ਆ, ਚੱਲ ਨਹੀਂ ਪੈਣਾ, ਛੇਤੀ ਛੇਤੀ ਕੰਮ ਸੰਭੋ, ਆਉਣ ਵਾਲੇ ਮੇਰੇ ਪ੍ਰਾਹੁਣੇ, ਜਲਦੀ ਜਲਦੀ ਕਰੋ, ਚਲੋ ਚਲੋ ਕਰੋ ਕਰੋ।
ਹੁਣ ਨਾ
ਹਾਂਜੀ ਹਾਂਜੀ ਪਾਪਾ, ਬਸ ਥੋੜਾ ਜਿਹਾ ਅੱਗੇ ਜਾ ਕੇ ਲੈਫਟ ਨੂੰ ਮੁੜ ਜਿਓ।
ਕਿਹੜੀ ਗਲੀ ਹੈਗੀ ਉਹਨਾਂ ਦੀ?
ਅੱਗੇ ਅੱਗੇ ਜਾ ਕੇ ਨਾ, ਉਹ ਬਸ ਥੋੜਾ ਜਿਹਾ ਅੱਗੇ ਜਾਣਾ ਵਾ, ਉੱਥੋਂ ਲੈਫਟ ਹੋ ਜਾਣਾ ਵਾ। ਹਾਂ, ਬਸ ਉਹ ਅੱਗੇ ਨਾ, ਅੱਗੇ ਜਾ ਕੇ ਇੱਧਰ ਨੂੰ ਮੁੜ ਜਾਓ।
ਉਹ ਅੱਗੇ ਵਾਲੀ ਗਲੀ,
ਹਾਂਜੀ ਹਾਂਜੀ, ਬਸ ਉਹ ਅੱਗੇ ਵਾਲੀ ਜਿਹੜੀ ਅੱਗੇ।
ਟੀ ਟੀ ਪੁਆਇੰਟ ਤੋਂ ਸੱਜੇ ਹੱਥ ਹੋਣਾ।
ਹਾਂਜੀ ਹਾਂਜੀ ਹਾਂਜੀ, ਬਸ ਬਸ ਉੱਧਰ ਨੂੰ ਹੀ, ਉੱਧਰ ਨੂੰ।
ਤੈਨੂੰ ਕਿਸ ਤਰ੍ਹਾਂ ਪਤਾ ਵੀ ਵੀ ਇਹ ਵਾਲੀ ਗਲੀ ਹੈਗੀ ਆ?
ਮੈਨੂੰ ਉਹਨਾਂ ਨੇ ਮੈਨੂੰ ਉਹ ਸੈਂਡ ਕੀਤਾ ਸੀਗਾ, ਉਹ
ਹਾਂ,
ਕਿਸ
ਲੋਕੇਸ਼ਨ ਹੁੰਦੀ ਨਾ, ਮੈਂ ਬਸ ਫੋਨ ਦੇ ਵਿੱਚ ਉਹੀ ਕੱਢਣ ਦੀ ਸੀ ਲੋਕੇਸ਼ਨ ਸੈਂਡ। ਮੈਨੂੰ ਕਿਤਨਾ ਉਤਰਾ ਪਤਾ ਹੋਣਾ ਮੰਮੀ।
ਤੇ ਤੈਨੂੰ
ਲੋਕੇਸ਼ਨ ਕਿਹੜੇ ਹਿਸਾਬ ਨਾਲ ਸੈਂਡ ਹੋਣੀ ਤੈਨੂੰ?
ਚੱਲ ਕੋਈ ਨਹੀਂ,
ਹਾਂ, ਆ ਬਸ ਇੱਧਰੋਂ ਇੱਧਰ ਸੱਜੇ ਹੋ ਜਾਓ, ਸੱਜੇ ਸੱਜੇ ਹੱਥ।
ਚਲੋ ਲੋਕੇਸ਼ਨ ਵਿੱਚ ਸਭ ਕੁਛ ਆ ਹੀ ਜਾਂਦਾ ਵਾ, ਸਭ ਕੁਛ ਆ ਜਾਂਦਾ ਵਾ, ਕੋਈ ਗੱਲ ਨਹੀਂ।
ਹਾਂ ਮੰਮੀ, ਸਾਰਾ ਕੁਝ ਤੇ ਆ ਜਾਂਦਾ ਵਾ। ਬਸ ਉਹ ਅੱਗੇ ਜਾ ਕੇ ਨਾ ਹੁਣ ਖੱਬੇ ਹੱਥ ਹੋ ਜਾਣਾ ਜੇ ਅੱਗੇ।
ਹੁਣ ਆਰਾਮ ਨਾਲ ਚਲਾਈ ਜਾਓ। ਲੋਕੇਸ਼ਨ ਕੱਢੀ ਹੋਈ ਇਹਨਾਂ ਨੇ ਫੋਨ 'ਚ, ਦੱਸੀ ਜਾਂਦੀ ਪਈ ਆ, ਸਾਰੀ ਦੱਸਦੀ ਪਈ ਆ ਉਹ
ਆ ਆ ਵੇਖੋ, ਲੋਕੇਸ਼ਨ ਕੱਢੀ ਹੋਈ ਫੋਨ ਦੇ ਵਿੱਚ।
ਆ ਤੈਨੂੰ ਪਹਿਲਾਂ ਹੀ ਲੋਕੇਸ਼ਨਾਂ ਦਾ ਸਾਰੀਆਂ ਦਾ ਪਤਾ।
ਕਿੱਧਰ ਹੈਗਾ।
ਆ ਇੱਧਰ ਖੱਬੇ ਹੱਥ ਹੋ ਜਾਓ, ਖੱਬੇ ਹੱਥ।
ਚਲੋ ਕੋਈ ਗੱਲ ਨਹੀਂ। ਬਹੁਤ ਜ਼ਿਆਦਾ ਬੋਲਦੀ ਪਈ, ਤੈਨੂੰ ਸਭ ਕੁਛ ਪਤਾ ਉਹਨਾਂ ਦੇ ਘਰ ਦਾ। ਆਈ ਹੋਈ ਆ ਅੱਗੇ ਤੇ ਫਿਰ ਤੈਨੂੰ ਕਿੱਦਾਂ ਪਤਾ?
ਨਹੀਂ, ਉਹ ਆ ਗਿਆ ਘਰ, ਆ ਗਿਆ, ਆ ਗਿਆ।
ਤਾਂ ਚੁੱਪ ਕਰ ਜਾ ਹੁਣ।
ਚਲੋ, ਆ ਗਿਆ ਘਰ।
ਉਹਨਾਂ ਉਹਨਾਂ ਨੂੰ ਪਤਾ ਨਾ ਸਿਆਣੇ ਪਏ ਆ।
ਹਾਂ ਹਾਂ ਮੰਮੀ, ਤੁਸੀਂ ਗੱਲ।
ਪਾਪਾ ਪਾਪਾ ਪਾਪਾ
ਕਿਹੜਾ ਘਰ ਹੈਗਾ?
ਹਾਂਜੀ, ਬਸ ਆਹ ਵਾਲਾ।
ਤੈਨੂੰ ਪਤਾ ਸਾਰਾ ਹੀ, ਘਰ
ਓਹੋ ਮੰਮੀ,
ਉਹ ਚ-
ਦਾ ਵੀ ਪਤਾ ਤੈਨੂੰ, ਗਲੀ ਦਾ ਵੀ ਪਤਾ।
ਨਹੀਂ, ਉਹ ਮੈਂ ਫੋਟੋ ਫੋਟੋ
ਲੋਕੇਸ਼ਨ ਦੇ ਵਿੱਚ ਹੈਗਾ ਵੀ ਇਹ ਘਰ ਹੈਗਾ?
ਫੋ- ਫੋਟੋ ਭੇਜੀ ਉਹਨੇ, ਫੋਟੋ ਭੇਜੀ ਸੀ, ਇਸ ਕਰਕੇ ਪਤਾ, ਫੋਟੋ ਵੇਖੀ ਉਹਨੇ।
ਫੋਟੋ ਵੇਖੀ ਸੀ ਮੈਂ, ਫੋਟੋ ਵੇਖੀ ਸੀ।
ਇਹੋ ਹੀ ਆ।
ਇਹੀ ਆ।
ਹਾਂ, ਇਹੋ
ਚਲੋ ਹੁਣ ਬੋਲ।
ਪਾਪਾ, ਇਹ ਕਿਰਨ ਨੂੰ ਤੇ ਛੱਡਣਾ ਸੀਗਾ ਦੋਸਤ ਦੇ ਘਰ, ਉਹ ਤੇ ਆਪਾਂ ਛੱਡਿਆ ਨਹੀਂ।
ਹੀ।
ਚੱਲ ਚੱਲ ਕੋਈ ਗੱਲ ਨਹੀਂ।
ਉਹ ਆ ਜਾਂਦਾ ਇੱਥੋਂ ਐਕਟਿਵਾ, ਐਕਟਿਵਾ ਤੇ
ਯਾਰ
ਉਹ ਨਹੀਂ ਨਹੀਂ, ਲੈ ਜਾਓ ਹੁਣ, ਬੋਲੋ ਹੁਣ
ਲੈ ਜਾਂਦਾ।
ਇਹਨੂੰ ਛੱਡਣਾ ਸੀ ਅਸੀਂ।
ਆ ਗਏ ਆ। ਚੱਲ ਕੋਈ ਚੁੱਪ, ਤੂੰ ਚੁੱਪ ਰਹਿ ਤੂੰ।
ਮੈਂ ਮੰਮੀ ਕਿੱਥੇ ਦੋਸਤ ਦੇ ਘਰ ਬੈਠੀ ਰਵਾਂਗੀ।
ਨਹੀਂ ਨਹੀਂ ਨਹੀਂ, ਇਹਨੂੰ ਨਾਲ ਬੋਲ ਲੈ ਜਾਈਏ ਫਿਰ ਨਾਲ ਹੀ ਅੰਦਰ।
ਬਸ ਬਸ ਬਸ।
ਹੈ ਬੋਲਦੇ ਨਹੀਂ।
ਇਹਨੂੰ ਛੱਡਣਾ ਨਹੀਂ ਸੀ ਮੰਮੀ।
ਉਹ ਯਾਰ ਹੁਣ ਮੈਂ ਤਾਂ ਤੁਹਾਡੀ ਸਮਝ ਨਹੀਂ ਲੱਗਦੀ ਬਈ।
ਚਲੋ ਪਾਪਾ, ਅੰਦਰ ਹੀ ਲੈ ਜਾਓ।
ਚਲੋ ਕੋਈ ਅੰਦਰ ਆ।
ਮੈਂ ਕਿਤੇ ਦੋਸਤ, ਮੈਂ ਤੁਹਾਡੇ ਦੋਸਤ ਨੂੰ ਜਾਣਦੀ ਨਹੀਂ, ਮੈਂ ਨਹੀਂ ਜਾਣਾ ਕਿਸੇ ਦੋਸਤ ਦਾਸ ਦੇ ਘਰ।
ਚਲੋ ਲੈ ਜਾਣੇ, ਕੋਈ ਨੀ, ਕੁੜੀ ਖੁਸ਼ ਆ, ਸਾਰੇ ਖੁਸ਼, ਲੈ ਜਾਓ।
ਖੁਸ਼ ਹੈ ਨਾ?
ਚੱਲ ਦੇਖੀ ਜਾਏਗੀ, ਲੈ ਜਾਂਦੇ।
ਹਾਂ, ਦੇਖ ਕਿੰਨੀ ਖੁਸ਼
ਚਲੋ ਲੈ ਜਾਓ ਫਿਰ। ਹੈਂ,
ਚਲੋ ਬਸ,
ਹੈ। ਚੱਲ ਫਿਰ।
ਚੱਲ ਠੀਕ ਹੈ, ਚਲੋ ਚਲੋ।
ਚਲੋ ਨਿਕਲੋ। ਸਮਾਨ ਨਹੀਂ ਕੱਢਣਾ?
ਚੁੱਪ ਕਰ, ਸਮਾਨ ਨਹੀਂ ਅਜੇ ਕੱਢਣਾ।
ਭਈਆ ਹੱਲੇ ਕੱਢ।
ਨਹੀਂ, ਸਮਾਨ ਕੱਢ।
ਸਮਾਨ ਹਜੇ ਨਹੀਂ ਕੱਢਣਾ, ਪਹਿਲਾਂ ਅਗਲੇ ਦੇ ਘਰ ਜਾਵਾਂਗੇ।
ਅੱਛਾ। ਹੂੰ।
ਜੇ ਸਾਨੂੰ ਜਚੇਗਾ, ਉਹਨਾਂ ਦਾ ਸਰਕਲ ਜਚੇਗਾ ਤੇ ਫੇਰ ਅਸੀਂ ਸਮਾਨ ਲੈ ਜਾਵਾਂਗੇ ਅੰਦਰ। ਅਜੇ ਗੱਡੀ 'ਚ ਰਹਿਣ ਤੇ ਤਾਂ ਬਹੁਤੀ ਖੱਪ ਆਉਣ ਦੀ ਲੋੜ ਨਹੀਂ।
ਹਾਂ ਹਾਂ। ਨਹੀਂ ਨਹੀਂ, ਖਾਪੜੀ ਪਾਣੀ।
ਸੁਣਿਆ?
ਚਲ ਕਿਰਨ ਚੱਲਦੇ ਹਾਂ।
ਜਿਹੜੀਆਂ ਬੰਦਿਆਂ ਵਾਲੀਆਂ ਗੱਲਾਂ ਨੇ ਉਹ ਬੰਦਿਆਂ ਨੇ ਕਰਨੀਆਂ, ਜਿਹੜੀਆਂ ਜਨਾਨੀਆਂ ਵਾਲੇ ਨੇ ਉਹ ਜਨਾਨੀਆਂ ਨੇ ਕਰਨੀਆਂ।
ਠੀਕ ਹੈ।
ਚਲੋ ਠੀਕ ਆ,
ਚਲੋ ਠੀਕ ਹੈ, ਚਲੋ।
ਅਸੀਂ ਆਪਣੇ ਹਿਸਾਬ ਨਾਲ ਆਪੇ ਵੇਖ ਲਾਂਗੇ।
ਬਾਹਰ ਨਿਕਲੋ। ਚਲੋ ਚਲੋ ਦੀਦੀ, ਨਿਕਲੋ ਬਾਹਰ।
ਚਲੋ ਠੀਕ ਹੈ, ਹੁਣ ਚੱਲਦੇ ਹਾਂ ਫਿਰ।
ਮਾਤਾ ਬੜੀ ਭਾਗਾਂ ਵਾਲੀ ਐ।
ਹਾਂ।
ਦਾਦੀਆਂ ਬਹੁਤ ਘੱਟ ਜਾਂਦੀਆਂ ਆਪਣੇ ਪੋਤਰੀ ਦਾ ਰਿਸ਼ਤਾ ਲੈਣ। ਤੂੰ ਪਹਿਲੀ ਦਾਦੀ ਐ ਮੇਰਾ ਖਿਆਲ ਆਪਣੀ ਪੋਤਰੀ ਦਾ ਰਿਸ਼ਤਾ ਲੈਣ ਚੱਲੀ ਐ।
ਮੈਂ ਤੇ ਖੁਸ਼ੀ ਬੜੀ ਹੈ ਤੇ।
ਠੀਕ ਹੈ, ਬਸ ਆਪਣਾ ਆਸ਼ੀਰਵਾਦ ਦੇ ਤੇ ਬਸ ਪ੍ਰਮਾਤਮਾ ਸਾਰੇ ਕਾਰਜ ਜਿਹੜੇ ਆ ਵਧੀਆ ਵਧੀਆ ਕਰੇ ਬਸ।
ਹਾਂ ਬਸ।
ਹਾਂਜੀ
ਹਾਂ, ਚਲੋ ਜੀ, ਕਰਨ ਕਰਾਉਣ ਵਾਲਾ ਉਹੀ ਹੈ।
ਮਾਤਾ ਤੇਰਾ ਆਸ਼ੀਰਵਾਦ ਚਾਹੀਦਾ ਬਸ।
ਬਸ ਉਹੀ ਹੈ, ਪਰਮਾਤਮਾ ਦਾ ਹੋਰ ਆਸਰਾ ਰਹਿਣਾ ਚਾਹੀਦਾ।
ਮਾਤਾ ਜੀ, ਆਸ਼ੀਰਵਾਦ ਕੁੜੀ ਨੂੰ ਚੰਗਾ ਦੇਣਾ ਜੇ ਹੈ, ਕੁੜੀ ਖੁਸ਼ ਰਵੇ ਆਪਣੇ ਘਰ ਹੈ।
ਹਾਂ ਹਾਂ, ਜ਼ਰੂਰ ਜ਼ਰੂਰ। ਹਾਂ, ਜ਼ਰੂਰ ਜ਼ਰੂਰ।
ਅੱਛਾ, ਇਹੋ ਹੀ ਘਰ ਹੈ ਨਾ?
ਹਾਂਜੀ ਹਾਂਜੀ, ਇਹੋ ਹੀ ਘਰ।
ਹਾਂਜੀ ਹਾਂਜੀ ਪਾਪਾ।
ਚਲੋ ਆ ਜਾਓ ਫਿਰ, ਆ ਜਾਓ।
ਚਲੋ
ਚਲ
ਹਾਂਜੀ, ਇਹੋ ਹੀ ਘਰ ਹੈ।
ਚਲੋ ਦੀਦੀ।
ਚਲੋ।
ਧਿਆਨ ਨਾਲ, ਧਿਆਨ।
ਚੱਲ ਮੁਸ਼ਕਲ
ਆ ਜਾਓ, ਧਿਆਨ ਨਾਲ।
ਆ ਜਾਓ ਆ ਜਾਓ। ਚਲੋ ਆ ਜਾਓ ਦਾਦੀ ਜੀ।
ਆਂਦੇ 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 ਬੋਲਦੇ ਨੀ, ਸਮਾਨ ਕੱਢ ਲਓ।
ਸਾਰੇ ਇੱਧਰ। ਉਹ ਸਮਾਨ ਬਾਅਦ ਚ ਕੱਢ ਲਾਂਗੇ, ਤੈਨੂੰ ਸਮਾਨ ਦੀ ਪਈ ਆ। ਪਹਿਲਾਂ ਜਾ ਕੇ ਅੰਦਰ ਵੇਖੀਏ ਚੱਕ ਤੇ ਜੇ ਜਚੇਗਾ ਤੇ ਫਿਰ ਸਮਾਨ ਲੈ ਜਾਂਗੇ, ਨਹੀਂ ਤਾਂ ਸਮਾਨ ਗੱਡੀ 'ਚ ਪਿਆ ਕਿਤੇ ਭੱਜ ਥੋੜੀ ਚੱਲਿਆ ਵਾ।
ਚਲੋ ਠੀਕ, ਚ- ਚਲੋ ਠੀਕ, ਚਲੋ ਚਲੋ।
ਚਲੋ ਕੋਈ
ਸਮਝਾਓ ਥੋੜਾ ਜਿਹਾ ਇਹਨਾਂ ਨੂੰ ਧੀ ਦਾ।
ਹਾਂ ਹਾਂ, ਕੋਈ ਗੱਲ ਨਹੀਂ ਪੁੱਤਰ, ਇੰਜ ਕਰ, ਲੈ ਜਾ ਡੱਬੇ ਨਾਲ।
ਤਾਂ ਫੇਰ ਕੀ ਹੋਇਆ, ਬੋਲਦੇ ਨਹੀਂ।
ਡੱਬੇ ਨਾਲ ਲੈ ਤੇ ਜਾਂਦੇ ਹਾਂ, ਪਹਿਲਾਂ ਮਾਤਾ ਵੇਖ ਤੇ ਲਈਏ, ਤੂੰ ਵੀ ਸਿਆਣੀ ਬਿਆਣੀ ਐ, ਹੁਣ ਤੈਨੂੰ ਪਤਾ ਹੀ ਹੈ ਸਾਰਾ ਵੀ ਕੀ ਹੁੰਦਾ। ਪਹਿਲਾਂ ਅੰਦਰ ਜਾਵਾਂਗੇ, ਵੇਖਾਂ ਚਾਖਾਂਗੇ, ਜੇ ਜਚੇਗਾ ਤੇ ਫਿਰ ਲੈ ਜਾਂਗੇ ਸਾਰਾ। ਹੁਣ ਇੱਕ ਡੱਬਾ ਕੱਢ ਲੈ।
ਹਾਂਜੀ। ਠੀਕ ਹੈ।
ਠੀਕ ਹੈ, ਚੱਲ ਪਹਿਲੀ ਵਾਰੀ ਆਇਆ, ਅਗਲੇ ਦੇ ਘਰ ਖਾਲੀ ਹੱਥ ਕੀ ਜਾਣਾ।
ਜਾਣਾ।
ਜਦੋਂ ਗੱਲਬਾਤ ਹੋ ਜਾਏਗੀ ਤੇ ਇੱਥੋਂ ਅਸੀਂ ਡੱਬੇ ਮੰਗਾ ਲਾਂਗੇ, ਫਿਰ ਉਸੇ ਵੇਲੇ ਸਾਡੀ ਡਿੱਕੀ 'ਚ ਹੀ ਪਏ ਸਾਡੇ, ਅਸੀਂ ਕਿਹੜੇ ਕਿ ਬਾਹਰੋਂ ਲਿਆਣੇ ਨੇ।
ਫਿਰ
ਹਾਂ ਚਲੋ ਕੱਢ ਲਓ।
ਚਲੋ ਫਿਰ ਇੱਕ ਕੱਢ ਲਵਾਂ ਨਾ।
ਇੱਕ ਇੱਕ ਡੱਬਾ ਕੱਢ ਲੈ।
ਚਲੋ ਮੰਨ ਲਓ ਪਾਪਾ ਦੀ ਗੱਲ, ਇੱਕ ਡੱਬਾ ਕੱਢ ਲਓ।
ਚਲੋ ਇੱਕ ਕੱਢ ਲਓ।
ਠੀਕ ਹੈ।
ਠੀਕ ਆ, ਹੁਣ ਖੁਸ਼ ਹੋ ਨਾ?
ਚਲੋ ਆ ਜਾਓ,
ਚਲੋ ਆ ਜਾ ਅਨੁਸ਼ਕਾ,
ਚਲੋ ਆ ਜਾਓ।
ਚਲੋ।
ਆ ਬੇਟਾ।
ਆਓ।
ਚਲੋ ਇਹੋ ਹੀ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਮਾਤਾ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ, welcome ਜੀ, welcome.
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ।
ਆਓ ਜੀ।
ਆਓ
ਹੋਰ ਜੀ ਕੀ ਹਾਲ?
ਆਓ ਜੀ, ਆਓ। ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਇਹ ਬੇਟੀ ਦੀ ਮੰਮੀ ਹੈ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ।
ਹਾਂਜੀ।
ਸਤਿ ਸ਼੍ਰੀ
ਕੀ ਨੀਵੇਂ ਨੀਵੇਂ ਕਰੀ ਜਾਨੀ?
ਚਲੋ
ਆ ਜਾਓ ਜੀ।
ਕੀ
ਘਰ ਬੜਾ ਸੋਹਣਾ।
ਲੈ ਦੱਸ, ਮੰਨਦੀ ਹੈ ਨਾ ਮੇਰੀ ਪਸੰਦ ਨੂੰ ਫਿਰ?
ਇਹ ਤੇ ਹੈਗਾ। ਅੱਛਾ, ਮੈਂ ਕਿਹਾ ਉਹ ਪੀਲੇ ਸੂਟ ਵਾਲੇ ਕੌਣ ਸੀਗੇ?
ਪੀਲੇ ਸੂਟ ਵਾਲੇ ਨਹੀਂ, ਉਹ ਸਾਹਮਣੇ ਖੜੇ ਆ ਨੂੰ ਵੇਖੀ ਜਾਂਦੇ, ਮੈਨੂੰ ਲੱਗਦਾ ਮੁੰਡੇ ਦੀ ਮੰਮੀ। ਚੱਲ।
ਅੱਛਾ ਅੱਛਾ, ਆ ਜਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ।
ਭੈਣ ਜੀ।
ਸਤਿ ਸ਼੍ਰੀ ਅਕਾਲ।
ਆ ਜੇ ਕੁੜੀ।
ਅੱਛਾ, ਬਹੁਤ ਸੋਹਣੀ ਹੈ ਤੇ ਬਹੁਤ ਹੀ ਸੋਹਣੀ ਹੈ, ਬਹੁਤ ਸੋਹਣੀ।
ਲੈ ਕੇ ਚੱਲ।
ਬਸ ਆਓ ਆਓ
ਹਾਂ,
ਚਲੋ ਸਤਿ ਸ਼੍ਰੀ
ਬੇਟਾ।
ਇਹ ਮੇਰੀ ਭੈਣ ਵੱਡੇ।
ਠੀਕ ਹੈ,
ਸਤਿ ਸ਼੍ਰੀ ਅਕਾਲ।
ਆ ਜਾਓ ਨਾ, ਆ ਜਾਓ।
ਚਲੋ ਦੀਦੀ।
ਆਓ ਜੀ।
ਚਲਾਓ ਮਾਤਾ ਜੀ।
ਬੈਠੋ ਜੀ, ਬੈਠੋ ਭਾਜੀ।
ਆਓ ਭਾਈ, ਤੁਸੀਂ ਤੇ ਆਓ। ਆਓ ਬੈਠੋ, ਬਹਿ ਜਾਓ ਮਾਤਾ ਜੀ, ਬੈਠੋ ਬੈਠੋ। ਆ, ਹੋਰ ਸੁਣਾਓ, ਕੀ ਹਾਲ ਜੀ?
ਆਹ ਬੜਾ ਵਧੀਆ ਭਾਜੀ, ਬੜਾ ਵਧੀਆ ਵਾ। ਭਾਜੀ, ਕੋ ਘਰ ਲੱਭਣ ਵਿੱਚ ਦਿੱਕਤ ਤਾਂ ਨਹੀਂ ਆਈ?
ਨਹੀਂ ਮਹਾਰਾਜ, ਕੋਈ ਦਿੱਕਤ ਨਹੀਂ ਆਈ, ਆਰਾਮ ਨਾਲ ਹੀ ਆਏ। ਅਸੀਂ ਇੱਕ ਜਣੇ ਨੂੰ ਪੁੱਛਿਆ ਸੀ, ਉਹਨੇ ਕਿਹਾ ਵੀ ਇਹ ਗਲੀ 'ਚ ਚਲੇ ਜਾਓ ਤੇ ਫਲਾਣਾ ਘਰ ਜੇ, ਉੱਥੇ ਹੀ ਲਿਆ ਕੇ ਅਸੀਂ ਗੱਡੀ ਖੜੀ ਕੀਤੀ ਹੈ।
ਚਲੋ ਤੁਸੀਂ ਬੈਠੋ, ਮੈਂ ਨਾ ਪਾਣੀ ਪੂਣੀ ਦਾ
ਹਾਂ, ਨਹੀਂ ਨਹੀਂ, ਉਹ ਕੋਈ ਗੱਲ ਨਹੀਂ ਮਹਾਰਾਜ।
ਭਾਜੀ, ਪਾਣੀ ਦੀ ਕੋਈ ਗੱਲ ਨਹੀਂ ਸੀ।
ਪੁੱਤਰ, ਘਰ ਬਾਰ ਤੇ ਬੜਾ ਸੋਹਣਾ ਹੈ ਆ ਗਿਆ।
ਉਹ ਮਾਤਾ, ਕਾਹਲੀ ਨਾ ਪੈ, ਘਰ ਬਾਰ ਸੋਹਣਾ ਨਜ਼ਰ ਆਣ ਡਿਆ। ਕਈ ਵਾਰੀ ਉੱਪਰ ਕੁਛ ਹੋਰ ਹੁੰਦਾ, ਥੱਲੇ ਕੁਛ ਹੋਰ ਹੁੰਦਾ। ਇਹ ਬਹਿ ਆਰਾਮ ਨਾਲ।
ਮਾਤਾ, ਤੂੰ ਐਵੇਂ ਘਬਰਾਈ ਜਾਂਦੀ ਪਈ ਸੀ। ਵੇਲਾ ਘਰ ਵੀ ਸੋਹਣਾ ਹੈ, ਮੁੰਡਾ ਵੀ ਸੋਹਣਾ ਹੈ, ਘਰ ਬਾਰ ਵੀ ਸੋਹਣਾ, ਮਾਂ ਪਿਓ ਵੀ ਵਧੀਆ ਹੈਗੇ ਆ, ਕੋਈ ਉਹੋ ਜਿਹੀ ਗੱਲਬਾਤ ਨਹੀਂ ਹੈਗੀ। ਤੂੰ ਉਹਨਾਂ ਨੂੰ ਘਰ ਜਾ ਕੇ ਨਾ ਥੋੜਾ ਸਮਝਾ ਦੀ, ਕਾਹਲੇ ਨਾ ਪੈਣ, ਬਹੁਤ ਜਲਦੀ ਕਾਹਲੇ ਪੈਂਦੇ।
ਕੋਈ ਗੱਲ ਨਹੀਂ, ਮੈਂ ਘਰ ਜਾ ਕੇ ਸਮਝਾ
ਥੋੜੀ ਉੱਚੀ ਸਮਝਾ ਨਾ ਮਨ, ਜਿਸ ਤਰ੍ਹਾਂ ਮੈਨੂੰ ਉੱਚੀ ਬੋਲਦੀ ਹੈ ਨਾ, ਉਸ ਤਰ੍ਹਾਂ ਇਹਨਾਂ ਨੂੰ ਉੱਚੀ ਬੋਲਣੀ।
ਉਹ ਕੋਈ ਗੱਲ ਨਹੀਂ, ਮੈਂ ਸਮਝਾ ਦਿਆਂਗੀ।
ਓਏ ਹੁਣ ਚੁੱਪ ਕਰੋ, ਬਹੁਤੀ ਗੱਲ ਨਾ ਕਰੋ। ਅਗਲਿਆਂ ਦੇ ਘਰ ਆਏ ਆ, ਵੇਖ ਲਾਂਗੇ, ਕੋਈ ਗੱਲ ਨਹੀਂ। ਮੈਂ ਆਪੇ ਵੇਖ ਲਾਂਗਾ, ਤੁਸੀਂ ਤੁਹਾਡੀ ਤੁਸੀਂ ਆਪਣੀ ਟੈਨਸ਼ਨ ਲਾਹ ਦਿਓ। ਬਸ ਹੁਣ ਆਰਾਮ ਨਾਲ ਬੈਠੋ, ਅਗਲੇ ਚਾਹ ਪਾਣੀ ਪੀਓ।
ਹਾਂਜੀ ਹਾਂਜੀ, ਆ ਜਾਓ ਦੀਦੀ, ਆ ਜਾਓ।
ਆਓ ਜੀ।
ਚਲੋ।
ਹਾਂ, ਚਲੋ।
ਚਲੋ।
ਚਲੋ ਬੈਠੋ, ਚਲੋ ਬੈਠੋ।
ਉਹ ਲੈ ਆਓ, ਗਰਮੀ ਬੜੀ ਆ, ਕੁਛ ਪਿਆਓ ਪਿਓ ਭਈ, ਜਲਦੀ ਆਓ।
ਬਸ ਆ ਗਏ ਜੀ, ਆ ਗਏ, ਆ ਗਏ। ਰੱਖੋ।
ਕੋਈ ਨੀ ਭੈਣ ਜੀ, ਖੇਚਲ ਨਹੀਂ ਨਹੀਂ, ਖੇਚਲ ਕਰਤੀ, ਕੋਈ ਗੱਲ ਨੀ, ਪਾਣੀ ਲੈਣਾ
ਲਓ, ਨਹੀਂ, ਨਾ, ਪਾਣੀ ਹੈ, ਪਿਆਸ ਲੱਗੀ। ਲਓ ਬੇਟਾ।
ਦਿਓ ਭਾਈ ਨੂੰ ਦਿਓ, ਮੈਂ ਕੋਲਡ ਡਰਿੰਕ ਘੱਟ ਪੀਣਾ। ਭਾਈ ਨੂੰ ਦਿਓ। ਲਓ ਭਾਈ, ਤੁਸੀਂ ਪੀਓ। ਫੜੋ।
ਇਹ ਜੀਰੇ ਲਈ ਹੈ, ਲੈ ਲਓ।
ਤੁਸੀਂ ਰੱਖ ਲਓ ਆਪਣੇ।
ਮੈਂ ਵੀ ਤੁਹਾਡੇ ਜਿਵੇਂ ਪੀਵਾਂ।
ਲਓ ਜੀ।
ਲੈ ਪੁੱਤਰ।
ਲੋ ਦੀਦੀ।
ਫੜੋ, ਪੀਓ ਪੀਓ।
ਹਲੋ, ਲੋ, ਤੁਸੀਂ ਲੈਣਾ?
ਕੋਈ ਨਹੀਂ ਬੇਟਾ, ਤੂੰ ਪੀ।
ਲਓ, ਲੈਂਦੇ, ਲੈਂਦੇ।
ਹਾਂਜੀ। ਆਜੋ ਭੈਣ ਜੀ, ਤੁਸੀਂ ਬੈਠੋ, ਆਜੋ।
ਕੱਟ।
ਚੱਲੀਏ ਯਾਰ, ਆਖਣਗੇ ਆਇਆ ਹੀ ਨਹੀਂ ਹਲੇ ਤੱਕ, ਬਾਹਰ ਕਿੰਨਾ ਚਿਰ ਹੋ ਗਿਆ ਸਾਨੂੰ ਆਇਆ ਨੂੰ। ਮੈਂ ਕਿਰਨ ਨੂੰ ਕਿਹਾ ਵੀ ਸੀ ਬਾਹਰ ਮੋੜ ਤੇ ਆ ਕੇ ਫੋਨ ਕਰਦੀ ਨੇ।
ਗੋਲਡੀ ਆਇਆ।
ਆ ਗਿਆ ਪਾਪਾ, ਆ ਗਿਆ, ਆ ਗਿਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਮੈਡਮ ਆਓ, ਆਪਾਂ ਨਾ ਉਧਰ ਬੈਠਦੇ ਹਾਂ ਦੋ ਮਿੰਟ, ਇਹ ਆਪਸ ਵਿੱਚ ਨਾ ਆਪਣੀ ਗੱਲਬਾਤ ਕਰ ਲੈਣ, ਆਪਾਂ ਉਧਰ ਬੈਠਦੇ ਹਾਂ।
ਠੀਕ ਹੈ, ਚਲੋ ਭੈਣ ਜੀ, ਚਲੋ।
ਠੀਕ ਹੈ, ਚਲੋ।
ਕੋਈ ਗੱਲ ਨਹੀਂ, ਤੁਹਾਡੇ ਸਾਹਮਣੇ ਹੀ ਗੱਲ ਕਰ ਲੈਣ, ਗੱਲ ਕਿਹੜੀ ਹੋਏ ਜੀ।
ਨਹੀਂ, ਕੋਈ ਨਹੀਂ, ਤੁਸੀਂ ਕਰੋ।
ਕੋਈ ਨਹੀਂ, ਕੋਈ ਨਹੀਂ, ਕਰ ਲਓ ਭਾਜੀ, ਕਰ ਲਓ ਤੁਸੀਂ ਆਪਸ ਵਿੱਚ ਸਲਾਹ।
ਪਾਣੀ।
ਸੁਣ ਕੀ ਸੋਚਣਾ ਜੇ, ਘਰ ਬਾਰ ਤੇ ਵੇਖ ਲਿਆ, ਘਰ ਬਾਰ ਤੇ ਬਹੁਤ ਵਧੀਆ ਵਾ।
ਘਰ ਬਾਰ ਠੀਕ ਹੈ, ਬੰਦੇ ਵੀ ਠੀਕ ਹੈ, ਵਧੀਆ ਬੰਦੇ ਨੇ।
ਹੂੰ, ਹਾਂਜੀ।
ਪਰ ਹੈਗਾ ਵਾ ਨ- ਮੈਨੂੰ ਸਿਰਫ ਇੰਨੀ ਚੀਜ਼ ਦਾ ਖਤਰਾ ਕਿ ਮੁੰਡਾ ਵਿਚਾਰਾ ਹਜੇ ਪ੍ਰਾਈਵੇਟ ਨੌਕਰੀ ਕਰਦਾ।
ਹੂੰ। ਚਲੋ ਨੌਕਰੀ ਦੀ ਕੋਈ, ਸਾਰੀ ਦੁਨੀਆ ਪ੍ਰਾਈਵੇਟ ਨੌਕਰੀ ਕਰਦੀ ਹੈ, ਕੋਈ ਉਹੋ ਜਿਹੀ ਗੱਲ ਤਾਂ ਨਹੀਂ।
ਮੁੰਡਾ ਸੋਹਣਾ ਹੈ, ਉੱਚਾ ਲੰਬਾ ਹੈ, ਸਾਡੀ ਬੇਟੀ ਨਾਲ ਜੱਚਦਾ ਪੂਰਾ।
ਹਾਂ ਹਾਂ।
ਤੂੰ ਇਸ ਤੁਸੀਂ ਪਰੇ ਕਿਉਂ ਬੈਠੀਆਂ ਜੇ? ਇੱਧਰ ਆਓ ਦੋ ਮਿੰਟ,
ਹਾਂਜੀ ਹਾਂਜੀ, ਚਲੋ ਜੀ।
ਇੱਧਰ ਆਓ।
ਪਾਪਾ ਪ੍ਰਾਈਵੇਟ ਜੋਬ ਤੇ ਕਰਦੇ ਆ, ਪਰ ਉਹ- ਤੁਹਾਨੂੰ ਦੱਸਿਆ ਤੇ ਸੀਗਾ ਉਹਨਾਂ ਨੇ ਕਿ ਉਹਨਾਂ ਦੀ ਪ੍ਰੀਲਿਮਸ ਕਲੀਅਰ ਆ, ਤੇ ਕੀ ਪਤਾ ਉਹਨਾਂ ਦੀ ਸਰਕਾਰੀ ਨੌਕਰੀ ਲੱਗ ਜੇ।
ਹਾਂ
ਮੈਂ ਵੀ ਬੇਟਾ ਉਹਨਾਂ ਨੂੰ ਇਹੀ ਕਹਿਣ ਡਈ, ਪ੍ਰਾਈਵੇਟ ਨੌਕਰੀ ਦੀ ਕੋਈ ਗੱਲ ਨਹੀਂ, ਅੱਜ ਕੱਲ੍ਹ ਸਾਰੀ ਦੁਨੀਆ ਪ੍ਰਾਈਵੇਟ ਨੌਕਰੀ ਕਰਦੀ ਹੈ, ਇਹ 'ਚ ਕਿਹੜੀ ਗੱਲ ਹੈ। ਮਾਂ ਪਾਪਾ ਵੀ।
ਯਾਰ, ਕਹਿਣ ਦਾ ਮਤਲਬ ਇਹ ਵੈ ਕਿ ਜਿਹੜੀ ਚੀਜ਼ ਹੱਥ 'ਚ ਹੋਵੇ ਨਾ, ਉਹ ਆਪਣੀ ਹੈ।
ਹਾਂਜੀ।
ਜਿਹੜੀ ਚੀਜ਼ ਸਾਡੇ ਸਾਹਮਣੇ ਹੀ ਹੈ ਨਹੀਂ, ਅਸੀਂ ਉਹਨੂੰ ਕਿਸ ਤਰ੍ਹਾਂ ਦੇਖ ਸਕਾਂਗੇ, ਉਹਨੂੰ ਮਹਿਸੂਸ ਕਿਸ ਤਰ੍ਹਾਂ ਕਰ ਸਕਾਂਗੇ ਆਪਾਂ?
ਤੁਹਾਡੀ ਗੱਲ ਤੁਹਾਡੀ ਗੱਲ ਤੇ ਠੀਕ ਆ ਪਾਪਾ, ਮੈਂ ਅੰਡਰਸਟੈਂਡ ਕਰਦੀ ਆ, ਪਰ ਤੁਸੀਂ ਇਹ ਵੇਖੋ ਨਾ ਕਿ ਜਿੰਨਾ ਕੋਲ ਪੈਸਾ ਬਹੁਤ ਆ, ਕਈ ਵਾਰੀ ਉਹ ਵੀ ਸੁਖੀ ਨਹੀਂ।
ਸੁਖੀ ਨਹੀਂ ਰਹਿੰਦੇ। ਨਹੀਂ, ਆਪ ਹੁਣ ਵੇਖੋ ਉਹਨਾਂ ਦੇ ਘਰ ਬਾਰ ਵਧੀਆ ਵਾ, ਸਭ ਕੁਛ ਵਧੀਆ, ਪਰਮਾਤਮਾ ਦੀ ਕਿਰਪਾ, ਨਾਲੇ ਛੋਟੀ ਫੈਮਿਲੀ ਹੈ, ਕੋਈ ਉਹੋ ਜਿਹੀ ਗੱਲ ਨਹੀਂ।
ਘਰ ਬਾਰ ਠੀਕ ਹੈ, ਮੈਂ ਕਹਿੰਦਾ ਕੀ ਪਿਆ, ਚਲੋ ਪਰਮਾਤਮਾ ਕਰੇ, ਪਰਮਾਤਮਾ ਕਰੇ ਵਧੀਆ ਹੀ ਹੋਵੇ। ਉਹਦੇ ਮੰਮੀ ਡੈਡੀ ਵੀ ਚੰਗੇ ਨੇ, ਵਧੀਆ ਨੇ, ਵਧੀਆ
ਚੰਗੇ, ਹਾਂਜੀ।
ਸਾਰਾ ਸਾਰਾ ਪਰਿਵਾਰ ਹੀ ਚੰਗਾ ਹੈ, ਪਰਿਵਾਰ ਚੰਗਾ।
ਸੁਭਾਅ ਹੈ, ਸਾਰਾ ਪਰਿਵਾਰ ਚੰਗਾ ਵਾ, ਮੁੰਡਾ ਵੀ ਵਧੀਆ ਸੀ। ਐ ਨਹੀਂ ਕਹਿੰਦੇ ਕਿ ਮੁੰਡਾ ਮਾੜਾ ਹੈ, ਬੇਅਬੀ ਬੱਚੇ ਅੱਜ ਕੱਲ੍ਹ ਲੱਭਦੇ ਹੀ ਨਹੀਂ ਗੇ। ਫੇਰ ਵੀ ਚਲੋ ਨੌਕਰੀ ਕਰਕੇ ਬਾਕੀ ਚਲੋ ਆਪਣੇ ਆਪ ਨੂੰ ਸਹੀ ਰੱਖੇਗਾ, ਘਰ ਬਾਰ ਆਪਣਾ, ਇਹ ਕਿਹੜਾ ਕਿਰਾਏ ਤੇ ਹੈ ਮਕਾਨ ਜਾਂ ਕੋਈ ਉਹੋ ਜਿਹੀ ਗੱਲ ਹੈਗੀ ਹੈ।
ਨਹੀਂ, ਆਪਣਾ ਹੈਗਾ, ਪਰਮਾਤਮਾ ਦੀ
ਹਾਂ, ਆਪਣਾ ਸਭ
ਠੀਕ,
ਕਿਰਪਾ ਵੈ,
ਕੁਛ ਹੈ, ਮਾਲਕ ਦੀ ਬੜੀ ਕਿਰਪਾ ਹੈ।
ਪਰਮਾਤਮਾ ਦੀ ਕਿਰਪਾ ਹੈਗੀ ਹੈ।
ਪਰਮਾਤਮਾ ਦੀ ਕਿਰਪਾ ਵੈ।
ਕਿਰਨ ਬੇਟਾ, ਤੂੰ ਕੀ ਕਹਿੰਦੀ ਹੈ?
ਮੈਨੂੰ ਪਾਪਾ ਕੋਈ ਪ੍ਰੋਬਲਮ ਨਹੀਂ ਹੈਗੀ, ਮੈਨੂੰ ਪਤਾ ਵਾ ਮੈਂ ਬਹੁਤ ਖੁਸ਼ ਰਹਿਣਾ ਇਸ ਘਰ ਦੇ ਵਿੱਚ।
ਮੈਨੂੰ ਹੋਰ ਕੁਛ ਨਹੀਂ ਗਾ, ਮੈਨੂੰ ਸਿਰਫ ਪ੍ਰਾਈਵੇਟ ਨੌਕਰੀ ਦਾ। ਵੇਖ, ਵਿਆਹ ਤੂੰ ਕਰਵਾਉਣਾ, ਸਾਰੀ ਉਮਰ ਤੂੰ ਬਿਤਾਉਣੀ ਹੈ ਮੁੰਡੇ ਦੇ ਨਾਲ, ਇਸ ਘਰ 'ਚ ਆ ਕੇ ਤੂੰ ਰਹਿਣਾ ਵਾ। ਬਾਕੀ ਤੂੰ ਵੇਖ ਲੈ, ਕੱਲ੍ਹ ਨੂੰ ਸਾਨੂੰ ਨਾ ਦੋਸ਼ ਦੇਈਂ ਕਿ ਪਾਪਾ ਤੁਸੀਂ ਇਉਂ ਕਰਤਾ, ਇਉਂ ਕਰਤਾ, ਐ ਨਹੀਂ ਹੋਇਆ, ਐ ਨਹੀਂ ਹੋਇਆ। ਜਿਸ ਤਰ੍ਹਾਂ ਤੂੰ ਕਹੇਂਗੀ ਅਸੀਂ ਉਸ ਤਰ੍ਹਾਂ ਹੀ ਕਰ ਲਵਾਂਗੇ। ਅੱਜ ਕੱਲ੍ਹ ਬੜੇ ਹਾਲਾਤ ਉਹੋ ਜਿਹੇ ਦੇਖੇ ਆ, ਲੜਕੀ ਲੜਕੀਆਂ ਕੀ ਕਰਦੇ ਨੇ, ਕਿਹੋ ਜਿਹੇ ਕਦਮ ਚੁੱਕ ਲੈਂਦੇ ਨੇ। ਉਸ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਹੋਏ ਮੈਂ ਤੈਨੂੰ ਇਹ ਕਿਹਾ, ਜੇ ਜੇ ਤੈਨੂੰ ਪਸੰਦ ਹੈ, ਤੂੰ ਕਰਨਾ, ਲਾਈਫ ਤੂੰ ਬਿਤਾਉਣੀ ਹੈ, ਤੂੰ ਦੱਸ ਤੂੰ ਕੀ ਚਾਹੁੰਦੀ ਹੈ?
ਪਾਪਾ ਵੇਖੋ, ਜਿਹੜੀ ਗੱਲ ਤੁਸੀਂ ਕਹਿੰਦੇ ਜੇ ਨਾ, ਮੈਂ ਚੰਗੀ ਤਰ੍ਹਾਂ ਸਮਝਣੀ ਆ। ਨਾਲੇ ਇਸ ਤਰ੍ਹਾਂ ਦੀ ਨੌਬਤ ਹੀ ਨਹੀਂ ਆਣੀ ਕਿ ਮੈਂ ਇਸ ਘਰ ਦੇ ਵਿੱਚ ਦੁਖੀ ਰਵਾਂ। ਤੁਸੀਂ ਉਹਨਾਂ ਦੀ ਮੰਮੀ ਦਾ ਸੁਭਾਅ ਵੀ ਵੇਖ ਲਿਆ, ਉਹਨਾਂ
ਨਹੀਂ, ਮੰਮੀ ਦਾ ਸੁਭਾਅ
ਨਹੀਂ
ਦੇ ਪਾਪਾ ਦਾ ਵੀ ਵੇਖ
ਤੇ ਠੀਕ ਹੈ, ਬਹੁਤ ਵਧੀਆ, ਬਹੁਤ ਬਹੁਤ ਵਧੀਆ,
ਮੰਮੀ ਡੈਡੀ ਸਾਰਾ ਮੁੰਡਾ ਵੀ ਠੀਕ ਹੈ।
ਸਭ
ਅਸੀਂ
ਬਹੁਤ ਵਧੀਆ,
ਕੁਝ ਵਧੀਆ।
ਇਹ ਮੈਂ ਮੈਂ ਕਹਿੰਦਾ ਇਹ ਨਹੀਂ ਗਾ ਕਿ ਕੋਈ ਪਰਿਵਾਰ ਦਾ ਮੈਂਬਰ ਮਾੜਾ, ਮੈਂ ਮਾੜਾ ਤੇ ਕਿਸੇ ਨੂੰ
ਮੁੰਡਾ ਵੀ ਬਹੁਤ ਵਧੀਆ ਵਾ।
ਹਾਂਜੀ
ਕਹਿੰਦਾ ਨਹੀਂ ਪਿਆ। ਸਾਰੇ ਬੰਦੇ ਚੰਗੇ ਨੇ, ਵਧੀਆ ਨੇ, ਵਧੀਆ ਬੋਲੀ ਚਾਲੀ ਹੈ, ਘਰ ਬਾਰ ਵਧੀਆ, ਹਰ ਚੀਜ਼। ਬਸ ਇਹੋ ਤੇ ਚੀਜ਼ ਮੈਂ ਦੇਖਣੀ ਸੀ। ਬਾਕੀ ਲਾਈਫ ਤੂੰ ਦੇਖਣੀ ਹੈ, ਤੂੰ ਜਾਣੇ, ਤੇਰਾ ਕੰਮ ਜਾਣੇ।
ਹਾਂਜੀ।
ਕਰ ਦਈਏ ਫਿਰ?
ਹਾਂਜੀ ਪਾਪਾ।
ਹੈਂ
ਚਲੋ ਫਿਰ ਇੰਝ ਕਰੋ, ਉਹਦੇ ਮੰਮੀ ਡੈਡੀ ਨੂੰ ਆਵਾਜ਼ ਮਾਰ ਲਓ।
ਹਾਂਜੀ।
ਸਰਦਾਰ ਜੀ, ਆਓ ਭਾਜੀ ਫਿਰ ਆਓ, ਦੋ ਮਿੰਟ ਹੀ ਰੱਖ।
ਹਾਂਜੀ ਹਾਂਜੀ,
ਉੱਥੇ ਬਹਿ ਜਾਂਦੇ ਦੀਦੀ ਹਨਾ, ਚਲੋ ਆ ਜਾਓ।
ਆ ਗਏ ਜੀ, ਆ ਗਏ। ਭਾਬੀ ਦੱਸੋ ਫਿਰ, ਉਹ ਤੇ ਹੁਣ ਆਵਾਜ਼ ਮਾਰਨ ਡਏ ਆ, ਆਪਣੀ ਕੀ ਸਲਾਹ ਕੀਤੀ ਆਪਾਂ?
ਹੂੰ। ਭਾਜੀ ਮੈਨੂੰ ਤਾਂ ਠੀਕ ਲੱਗਾ ਜੇ, ਪਰਿਵਾਰ ਵੀ ਬੜਾ ਵਧੀਆ, ਕੁੜੀ ਤੇ ਬਹੁਤ ਹੀ ਸੋਹਣੀ ਹੈ, ਸਾਡੇ ਗੋਲਡੀ ਵਾਂਗ ਲੰਬੀ ਉੱਚੀ ਜੇ, ਪੂਰੀ ਪੂਰਾ ਮੈਚ ਹੈਗਾ ਜੇ। ਹੋਰ ਅਸੀਂ ਕੀ ਲੈਣਾ? ਬਹੁਤ ਵਧੀਆ ਪਰਿਵਾਰ ਹੈ। ਮੈਂ ਕਹਿੰਦੀ ਵਾਹਿਗੁਰੂ ਨਾਂ ਲਓ ਤੇ ਕਰੋ ਰੋਕਾ।
ਪਰ ਇੱਕ ਵਾਰੀ
ਪੜ੍ਹੀ ਲਿਖੀ ਆ।
ਹਾਂ, ਪਰ ਇੱਕ ਵਾਰੀ ਵੇਖ ਲਓ, ਉਹਨਾਂ ਨੂੰ ਪੁੱਛ ਲਓ ਜੋ ਉਹਨਾਂ ਦੀ ਹਾਂ ਹੈਗੀ ਹੈ ਤੇ।
ਇਹ ਤਾਂ ਭੈਣ ਜੀ ਇਸ ਤਰ੍ਹਾਂ ਹੀ ਆ ਨਾ, ਰਜਾਮੰਦੀ ਨਾਲ ਹੀ
ਉਹ ਤੇ ਹੁਣ
ਹਾਂ, ਰਜਾਮੰਦਾ
ਚੱਲਣਾ।
ਇਹ ਤੇ ਹੁਣ ਬੈਠਾਂਗੇ ਉਹਨਾਂ ਕੋਲੇ, ਉਹ ਕੀ ਕਹਿੰਦੇ ਆ।
ਨਾਲ ਹੀ। ਹਾਂ ਹਾਂ
ਉਹ ਤੇ ਤਾਂ ਗੱਲ ਆ ਕਿ ਹਾਂ ਕਰ ਦਿੰਦੇ ਆ ਉਹ, ਤੇ ਫੇਰ ਆਪਾਂ ਅੱਗਿਓਂ ਠੀਕ ਹੈ ਨਾ, ਆਪਾਂ ਕਰ ਦਈਏ ਨਾ।
ਹਾਂ ਹਾਂ ਹਾਂ, ਕਿਉਂ ਜਸਵੀਰ?
ਤੁਸੀਂ ਸਹਿਮਤ ਜੇ
ਮੈਨੂੰ
ਠੀਕ
ਨਾ?
ਤਾਂ ਠੀਕ ਲੱਗਾ।
ਭੈਣ ਜੀ, ਠੀਕ ਹੈ, ਜੋ ਤੁਸੀਂ ਕਹਿਤਾ ਠੀਕ ਹੈ।
ਹਾਂ ਹਾਂ, ਬਾਕੀ ਗੋਲਡੀ
ਬਾਕੀ ਕਾਕਾ ਤੂੰ ਦੱਸ।
ਮੈਂ ਤਿਆਰ ਹਾਂ, ਚਲੋ ਆਓ ਚਲੀਏ।
ਪੁੱਛ।
ਆਓ
ਆਹ ਵੇਖੋ, ਆ ਤਾਂ ਪਹਿਲਾਂ ਹੀ ਤਿਆਰ ਜੇ।
ਚੱਲ ਚੱਲ, ਸ਼ੁਕਰ ਮੇਰੇ ਪੁੱਤਰ, ਚੱਲ
ਚਲੋ, ਉਹ ਆਵਾਜ਼ਾਂ ਮਾਰਨ ਡੇ, ਉੱਠੋ ਆਓ ਚਲੀਏ।
ਚਲੋ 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 ਫਿਰ ਚਲੋ, ਚੰਗਾ ਨਹੀਂ
ਮੰਨਿਆ ਤੇ ਹੈਗਾ ਤੂੰ, ਸ਼ੁਕਰ ਕਰ, ਮੰਨਿਆ ਤੇ ਹੈਗਾ।
ਚਲੋ
ਲੱਗਦਾ ਉਹ
ਹਾਂ,
ਚਲੋ,
ਬੁਲਾਉਣ ਡਿਆ ਤੇ ਚਲੋ ਚੱਲੀਏ, ਚਲੋ
ਮੰਨਿਆ ਤੇ ਹੈਗਾ, ਇੰਨੀ ਦੇਰ ਦਾ ਕਹਿੰਦੇ ਪਏ ਸਾਨੂੰ।
ਹਾਂ ਚਲੋ
ਆਵਾਜ਼ਾਂ ਮਾਰਦੇ ਪਏ ਆ ਉਹ ਵੀ।
ਹਾਂ,
ਚਲੋ।
ਚੱਲ ਆ ਜਾ।
ਆਜੋ ਭੈਣ ਜੀ, ਇੱਥੇ ਆ ਜਾਓ, ਇੱਥੇ ਆ ਜਾਓ।
ਹਾਂ,
ਉਹ ਕੰਮ ਹੈ ਮਹਾਰਾਜ।
ਹਾਂਜੀ, ਸੁਣਾਓ ਕੀ ਵਿਚਾਰ ਬਣੀ ਤੁਹਾਡੀ ਭਾਜੀ?
ਵਿਚਾਰ ਬਸ ਠੀਕ ਹੈ ਜੀ, ਬੱਚਿਆਂ ਦੀ ਖੁਸ਼ੀ ਹੈ, ਆਪਾਂ ਕੀ ਕਰ ਸਕਦੇ ਹਾਂ? ਜਿੱਥੇ ਬੱਚਿਆਂ ਦੀ ਖੁਸ਼ੀ ਹੋਵੇ ਉੱਥੇ ਸਾਡੀ ਹੈ। ਤੇ ਤੁਹਾਡਾ ਸੁਭਾਅ ਬਹੁਤ ਵਧੀਆ ਲੱਗਾ, ਤੁਹਾਡੀ ਫੈਮਿਲੀ ਬਹੁਤ ਵਧੀਆ ਲੱਗੀ, ਤੁਹਾਡਾ ਘਰ-ਬਾਰ ਵੀ ਠੀਕ ਲੱਗਾ। ਸਾਨੂੰ ਕੋਈ ਇਤਰਾਜ਼ ਨਹੀਂ ਹੈ। ਜਦੋਂ ਬੱਚਿਆਂ ਨੂੰ ਇਤਰਾਜ਼ ਨਹੀਂ, ਤੁਹਾਨੂੰ ਇਤਰਾਜ਼ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ।
ਚਲੋ ਤੇ ਤੁਹਾਨੂੰ ਵਧਾਈਆਂ ਜੀ, ਤੁਹਾਨੂੰ ਵਧਾਈਆਂ ਜੀ।
ਵਧਾਈਆਂ ਵਧਾਈਆਂ।
ਪਰ ਭਾਈ ਭੈਣ ਜੀ, ਜਿਸ ਤਰ੍ਹਾਂ ਤੁਸੀਂ ਕਹੋਗੇ ਉਸ ਤਰ੍ਹਾਂ ਹੀ ਹੋਏਗਾ, ਪਰ ਧਿਆਨ ਰੱਖਣਾ ਬੱਚਿਆਂ ਦੀ ਖੁਸ਼ੀ ਨਾਲ ਹੀ ਚਲੋ ਸਭ ਕੁਛ ਹੁੰਦਾ ਵੈ।
ਕੋਈ ਗੱਲ ਨਹੀਂ ਭੈਣ ਜੀ, ਇਸ ਗੱਲ ਦੀ ਫਿਕਰ ਨਾ ਕਰੋ।
ਕਿਸੇ ਗੱਲ ਦੀ ਫਿਕਰ ਨਾ ਕਰੋ, ਰਾਜ ਕਰੇਗੀ ਕੁੜੀ ਤੁਹਾਡੀ।
ਨਹੀਂ ਨਹੀਂ, ਉਹ ਤੇ ਹੈ ਹੀ।
ਕੋਈ ਗੱਲ ਨਹੀਂ ਆ, ਅਸੀਂ ਆਪਣੀ ਧੀ ਬਣਾ ਕੇ ਲੈ ਕੇ ਆਵਾਂਗੇ, ਅਸੀਂ ਨੂੰਹ ਨਹੀਂ ਸਮਝਣੀ।
ਬਸ ਜੇ ਬੱਚਿਆਂ ਦੀ ਖੁਸ਼ੀ ਹੈ ਤੇ ਬੱਚੇ ਸਦਾ ਹੀ ਖੁਸ਼ ਰਹਿਣ ਜੀ।
ਹਾਂ,
ਖੁਸ਼ ਰਹਿਣ।
ਬਸ ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਚਲੋ
ਪਰਮਾਤਮਾ ਮਿਹਰ ਕਰੇ, ਕਾਗਜ਼ ਕਾਰਜ ਵਧੀਆ ਹੋਵੇ। ਸਾਰੀਆਂ ਗੱਲਾਂ ਹੋ ਗਈਆਂ ਭਾਜੀ। ਸਾਨੂੰ ਦੱਸ ਦਿਓ ਜੇ ਕੋਈ ਤੁਹਾਡੀ ਡਿਮਾਂਡ ਹੈ ਜਾਂ ਮੁੰਡੇ ਦੀ ਕੋਈ ਡਿਮਾਂਡ ਹੈ, ਕੋਈ ਐਸੀ ਚੀਜ਼, ਉਹ ਸਾਨੂੰ ਦੱਸ ਦਿਓ। ਅਸੀਂ ਪੂਰੀ ਕਰਨ ਯੋਗ ਹੋਵਾਂਗੇ ਤੇ ਜ਼ਰੂਰ ਪੂਰੀ ਕਰਾਂਗੇ। ਬਾਕੀ ਜਿਸ ਤਰ੍ਹਾਂ ਤੁਸੀਂ ਕਹੋਗੇ ਅਸੀਂ ਉਸ ਤਰ੍ਹਾਂ ਹੀ ਕਰ ਲਾਂਗੇ।
ਸਾਡੀ ਭਾਜੀ ਕੋਈ ਡਿਮਾਂਡ ਨਹੀਂ ਆ। ਸਾਨੂੰ ਬੱਚਾ ਠੀਕ ਆ, ਸਾਨੂੰ ਕੁੜੀ ਪਸੰਦ ਆ, ਤੁਹਾਨੂੰ ਬੇਟਾ ਪਸੰਦ ਆ, ਤੇ ਆਪਾਂ ਇਸ ਕਰਕੇ ਡਿਮਾਂਡ ਵਾਲਾ ਕੋਈ ਚੱਕਰ ਨਹੀਂ ਆ, ਕੋਈ ਸਾਡੀ ਕਿਸੇ ਕਿਸਮ ਦੀ ਡਿਮਾਂਡ ਨਹੀਂ ਹੈਗੀ। ਤੁਸੀਂ ਅਮ, ਇਹ ਕਰੋ ਅਗਲੀਆਂ ਤਿਆਰੀਆਂ ਜੋ ਬਣਦੀਆਂ ਵਾ ਉਹ ਕਰ ਲੈਂਦੀਆਂ ਵਾ।
ਇਸ ਤਰ੍ਹਾਂ ਕਰ ਮੰਜੂ।
ਚਲੋ ਭੈਣ ਜੀ, ਨਹੀਂ ਭੈਣ ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਜੇ ਅੰਗੇਜਮੈਂਟ ਵਗੈਰਾ ਕਰਨੀ, ਜਦੋਂ ਦਾ ਤੁਸੀਂ ਟਾਈਮ ਕਹੋਗੇ ਉਦੋਂ ਦਾ ਰੱਖ ਲੈਂਦੇ ਆ।
ਹਾਂਜੀ। ਨਾ ਨਾ ਭੈਣ ਜੀ, ਉਹ ਕਾਹਦੀ ਆ?
ਹਾਂਜੀ।
ਆ ਬਸ ਡੱਬਾ ਆਪਾਂ ਇੱਕ ਦੂਜੇ ਨੂੰ ਦੇਣਾ ਇਹੋ ਹੀ ਆ। ਐਵੇਂ ਨਜਾਇਜ਼ ਖਰਚਾ ਕਿਉਂ ਆਪਾਂ ਕਰਨਾ? ਇੱਕੋ ਵਾਰੀ ਭਾਜੀ ਵਿਆਹ ਤੇ ਸਾਰਾ ਕੁਝ ਹੋ ਜਾਏਗਾ ਭੈਣ ਜੀ।
ਮੈਂ ਕਿਹਾ ਚਲੋ, ਉਹ ਤੇ ਹੋ ਜਾਏਗਾ, ਪਰ ਮੈਂ ਕਿਹਾ ਕਿਸੇ ਵੇਲੇ ਹੁੰਦਾ ਹੀ ਆ ਨਾ ਕਿ।
ਬਹੁਤ ਵਧੀਆ, ਬਹੁਤ ਵਧੀਆ।
ਕਿਉਂ ਭੈਣ ਜੀ,
ਨਹੀਂ, ਠੀਕ ਹੈ, ਠੀਕ ਹੈ,
ਹਾਂਜੀ।
ਸਹੀ ਗੱਲ ਹੈ ਨਾ?
ਇੱਕੋ ਵੇਲੇ ਕਰਾਂਗੇ, ਇੱਕੋ ਵੇਲੇ।
ਐਵੇਂ ਭੈਣ ਜੀ ਆ ਪਹਿਲਾਂ ਫੇਰ ਰੋਕਾ ਰਕਾਈਆ ਕਰਾਂਗੇ,
ਤੁਸੀਂ
ਹਾਂਜੀ।
ਕੀ ਰਿੰਗ ਸੈਰਾਮਨੀਆਂ, ਉੱਥੇ ਤੁਸੀਂ ਖਰਚ ਕਰੋਗੇ, ਫਾਇਦਾ ਕੀ ਆ?
ਚਲੋ ਠੀਕ ਆ, ਮੈਂ ਕਿਹਾ ਚਲੋ।
ਤੂੰ ਸਾਰੀਆਂ ਗੱਲਾਂ ਛੱਡ, ਪਹਿਲਾਂ ਕਾਹਲੀ ਪਈ ਹੋਈ ਸੀ, ਡੱਬੇ ਲੈ ਕੇ ਜਾਓ, ਡੱਬੇ ਲੈ ਕੇ ਜਾਓ।
ਆ
ਜਾ ਗੱਡੀ ਚੋਂ ਡੱਬਾ ਕਢਵਾ ਕੇ ਲਿਆ।
ਵੇਖੋ ਇਹ
ਰੋਕ ਲੈਣਾ ਹੁਣ ਫਿਰ ਮੁੰਡਾ।
ਤੂੰ ਲਿਆ ਡੱਬਾ, ਕੋਈ ਗੱਲ ਨਹੀਂ।
ਨਹੀਂ ਆ ਆ ਇਹੋ ਹੀ ਕਰੋ, ਕੋਈ ਗੱਲ ਨਹੀਂ।
ਚਲੋ ਠੀਕ।
ਤੁਸੀਂ ਵੀ ਆਏ ਜੇ ਹੁਣ ਤੇ ਤੁਸੀਂ ਹੁਣ ਮੁੰਡਾ ਰੋਕ ਜੋ, ਅਸੀਂ ਕੁੜੀ ਰੋਕ ਦਿੰਦੇ ਆ,
ਹਾਂਜੀ। ਠੀਕ।
ਹਾਂ
ਤੇ ਮੁੜ ਕੇ ਵਿਆਹ ਤੇ ਆਪਾਂ ਜੋ ਕਰਨਾ
ਬੱਚਿਆਂ ਦਾ ਮੂੰਹ ਮਿੱਠਾ ਕਰਾ।
ਫਿਰ ਵਿਆਹ ਦੀਆਂ ਤਿਆਰੀਆਂ ਕਰ ਲੈਂਦੇ।
ਵਿਆਹ ਦੀਆਂ ਤਿਆਰੀਆਂ ਕਰਦੇ ਆ।
ਹਾਂਜੀ, ਵਿਆਹ ਦੀਆਂ ਤਿਆਰੀਆਂ ਕਰ ਲੈਣਾ ਜੀ।
ਚਲੋ ਠੀਕ ਹੈ, ਮੈਂ ਮੰਗਵਾਉਣੀ ਡੱਬੇ, ਮੰਗਵਾਉਣੀ,
ਹਾਂਜੀ
ਹਾਂ, ਬੱਚਿਆਂ ਦਾ ਮੂੰਹ ਮਿੱਠਾ
ਡੱਬਾ ਮੰਗਵਾ,
ਲੈ ਕੇ ਆਨੀ ਡੱਬੇ।
ਕਰਾਓ ਦੋਨਾਂ ਦਾ।
ਹਾਂਜੀ ਹਾਂਜੀ ਹਾਂਜੀ।
ਨਾਲੇ ਮੁੰਡੇ ਨੂੰ ਆਵਾਜ਼ ਮਾਰੋ ਜਰਾ।
ਗੋਲਡੀ।